हां जी ਵੇਖੋ ਜੀ ਇਹ ਸਾਡੇ ਐਮਸੀ ਨੇ ਤੇ ਇਹਨਾਂ ਨਾਲ ਅੱਜ ਵੀ ਜਿਹੜਾ ਪ੍ਰਸ਼ਾਸਨ ਆ ਉਹ ਆਪਣੀਆਂ ਧੱਕੇਸ਼ਾਹੀਆਂ ਤੋਂ ਜਿਹੜਾ ਬਾਜ਼ ਨਹੀਂ ਆ ਰਿਹਾ ਅੱਜ ਵੀ ਇਹਨਾਂ ਨੂੰ ਕੱਲਿਆਂ ਨੂੰ ਖੜਕੇ ਇੱਥੇ ਆਸੇ-ਪਾਸੇ ਫੋਰਸ ਖੜੀ ਕੀਤੀ ਆ ਪ੍ਰਸ਼ਾਸਨ ਆਪਣਾ ਸਾਰਾ ਪੁਲਿਸ ਵਾਲੇ ਮਲਾਜ਼ਮ ਖੜੇ ਹੋਏ ਆ ਇੱਥੇ ਸਾਰੇ ਜਾਣੇ ਤੇ ਇਹਨਾਂ ਨੂੰ ਘੇਰਾ ਪਾ ਕੇ ਖੜੇ ਆ ਦੱਸੋ ਕੀ ਗਲਤੀ ਆ ਇੱਕ ਵੋਟ ਪਵਾਉਣਾ ਹੀ ਗਲਤੀ ਹੋ ਗਈ ਆ ਇੱਕ ਵੋਟ ਪਾਉਣਾ ਗਲਤੀ ਹੋ ਗਈ ਜੇ ਇਸ ਵਾਰ ਪੰਜਾਬੀਓ ਸਾਰੇ ਜਾਣੇ ਜਾਗ ਜੋ ਆ ਵੇਖ ਲੋ ਕੀ ਹਾਲ ਕਰ ਰਹੇ ਆ ਇਹਨਾਂ ਨੂੰ ਪਹਿਲਾਂ ਠੰਡ ਨਹੀਂ ਪਈ ਜਦੋਂ ਮੇਰੇ ਤੇ ਪਰਚੇ ਕਰਾਏ ਰੈਕੀਆਂ ਕਰਾ ਲੀਆਂ ਇੰਨੇ ਦਿਨਾਂ ਦੀ ਧੱਕੇਸ਼ਾਹੀ ਕਰ ਰਹੇ ਆ ਤੇ ਅੱਜ ਵੀ ਇਹ ਜਿਹੜਾ ਆਪਣੀਆਂ ਆਤਾਂ ਤੋਂ ਬਾਜ਼ ਨਹੀਂ ਆ ਰਹੇ ਇਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੋ ਰਹੀ ਜੇ ਤੇ ਅਸੀਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ ਹੁਣ ਅੱਜ ਜਿਹੜਾ ਆ ਅਸੀਂ ਡੱਟ ਕੇ ਜਿਤਨਾ ਪਹਿਲਾਂ ਤਿੰਨ ਮਹੀਨੇ ਅਸੀਂ ਸਰਵਾਈਵ ਕੀਤਾ ਆ ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਵਾ ਅੱਜ ਵੀ ਅਸੀਂ ਡੱਟ ਕੇ ਆਪਣੇ ਜਿਹੜੇ ਵਰਕਰ ਆ ਸਾਰਿਆਂ ਨਾਲ ਖੜੇ ਰਵਾਂਗੇ ਇਹ ਇਧਰ ਆ ਰਿਹਾ ਇੱਕ ਮਿੰਟ ਮੈਂ ਆ ਸਾਰੇ ਇੱਥੇ ਅਧਰ ਚਰਨ ਸਿੰਘ ਐਸਐਚਓ ਆਇਆ ਜੀ ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ ਫੇਰ ਬੰਦਾ ਦੁਬਾਰਾ ਸੱਦਿਆ ਜੀ ਸਰੇ ਆਹ ਪ੍ਰਸ਼ਾਸਨ ਦਾ ਧੱਕਾ ਆ ਜੀ ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ ਕੋਈ ਵੀ ਇਦਾਂ ਦੀ ਗੱਲ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ ਤੇ ਲੋਕਤੰਤਰ ਆ ਗੁੰਡਾਗਰਦੀ ਚੱਲ ਰਹੀ ਆ ਜੀ ਆਮ ਆਦਮੀ ਪਾਰਟੀ ਵੱਲੋਂ ਅਸੀਂ ਅਪੀਲ ਕਰਦੇ ਆ ਪੰਜਾਬ ਵਾਸੀਆਂ ਨੂੰ ਵੀ ਆ ਦੇਖ ਲਓ ਇੱਥੇ ਇਹ ਕੀ ਹਰਕਤ ਆ ਪ੍ਰਸ਼ਾਸਨਿਕ ਗੁਰਚਰਨ ਸਿੰਘ ਐਸਐਚਓ ਸ਼ਰਿਆਮ ਧੱਕਾ ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਿਣ ਤੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਕੀ ਹੈ ਜੀ ਵੇਖੋ ਇੱਕ ਅੱਗੇ ਐਸਐਸਪੀ ਸਾਹਿਬ ਸਸਪੈਂਡ ਹੋਈਏ ਇਸ ਚੱਕਰ ਦੇ ਵਿੱਚ ਕਿਉਂਕਿ ਉਹਨੇ ਸ਼ਰਿਆਮ ਗੁੰਡਾਗਰਦੀ ਕੀਤੀ ਸੀ ਤੇ ਆ ਗੁਰਚਰਨ ਸਿੰਘ ਐਸਐਚਓ ਗੁਰਪ੍ਰੀਤ ਸਿੰਘ ਏਐਸਆਈ ਸ਼ਰਿਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ ਔਰ ਇਹਨਾਂ ਨੂੰ ਧੱਕੇ ਨਾਲ ਰੈਸਟ ਕੀਤਾ ਗਿਆ ਜੀ ਔਰ ਇੱਕ ਸਾਡਾ लवली ਪ੍ਰਧਾਨ ਰੈਸਟ ਕੀਤਾ ਗਿਆ ਜੀ ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ ਖਾਕੀ ਵਰਦੀ ਦੇ ਨਾਲ ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ ਸ਼ਰਿਆਮ ਧੱਕਾ ਕਰ ਰਹੀ ਜੀ ਬੋਲਦੇ ਆਲੈਮ ਵਾਲੇ ਵਾਲੇ ਔਰ ਤੁਸੀਂ ਹਾਲਾਤ ਦੇ ਵੇਖੋ ਇੰਨੀ ਕਿਉਂ ਬੁਖਲਾਈਏ ਸਰਕਾਰ ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ ਇਹਨਾਂ ਦੀਆਂ ਇਹਨਾਂ ਦੀਆਂ ਸਚਾਈਆਂ ਦੱਸਾਂਗੇ ਗੁਰਚਰਨ ਐਸਐਚਓ ਐਸਐਸ ਗੁਰਪ੍ਰੀਤ ਸਿੰਘ ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ ਫਿਰ ਦੂਸਰੇ ਪਾਸੇ ਸਾਡਾ ਇੱਕ ਬੰਦਾ ਚੱਕ ਲਿਆ ਜੀ ਸ਼ਰਿਆਮ ਧੱਕਾ ਕੀਤਾ ਜਾ ਰਿਹਾ ਜੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਅਸੀਂ ਲਿੱਤੀ ਕੰਪਲੇਂਟ ਵੀ ਦੇਣ ਚੱਲੇ ਆ ਜੀ ਐਸਐਚਓ ਗੁਰਚਰਨ ਸਿੰਘ ਦੇ ਖਿਲਾਫ ਔਰ ਐਸਐਸ ਗੁਰਪ੍ਰੀਤ ਦਾ ਨਾਲ ਔਰ ਜਿਹੜੇ ਮੌਜੂਦਾ ਐਸਐਸਪੀ ਸਾਹਿਬ ਉਹਨੂੰ ਹੀ ਬੇਨਤੀ ਕਰਦੇ ਆ ਇਸੇ ਚੱਕਰ ਜੀ ਪਹਿਲਾਂ ਹੀ ਮੋਰ ਲੱਗੀ ਆ ਕਿ ਜਿਹੜਾ ਜਿਹੜੀ ਇਹ ਪੁਲਿਸ ਸੀਗੀ ਐਸਐਸਪੀ ਸਾਹਿਬ ਸਸਪੈਂਡ ਕੀਤੀ ਗਈ ਸੀ ਇਸੇ ਚੱਕਰ ਚ ਕੀਤੀ ਗਈ ਸੀ ਸ਼ਰੇਆਮ ਤੱਕ ਆ ਕੀਤਾ ਜਾ ਰਿਹਾ ਜੀ ਲੋਕਤੰਤਰ ਦਾ ਘਾਣ ਲੋਕਤੰਤਰ ਲੋਕਤੰਤਰ ਦਾ ਘਾਣ ਆ ਅਸੀਂ ਹੁਣ ਇਲੈਕਸ਼ਨ ਕਮਿਸ਼ਨ ਤੋਂ ਔਰ ਦਰਬਾਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ ਗੁਰਚਰਨ ਸਿੰਘ ਔਰ ਏਐਸਆਈ ਗੁਰਪ੍ਰੀਤ ਸਿੰਘ ਸ਼ਰੇਆਮ ਤੱਕ ਆ ਕਰ ਰਹੇ ਆ ਜੀ ਚਲਾ ਬੰਦਾ ਕਰੋ ਜੀ ਬਾਈ ਮੈਂ ਕਿਹਾ ਸੀ ਕੋਈ ਕਾਰਵਾਈ ਨਹੀਂ ਬੰਦੀ ਰੀਟਾ ਪ੍ਰਧਾਨ ਤੇ ਇਲੈਕਸ਼ਨ ਕਮਿਸ਼ਨ ਦੇ ਨੇ ਸਾਡੇ ਸਤਿਕਾਰਯੋਗ ਨੇ ਔਰ ਅਸੀਂ ਇਹਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਨੇ ਕਿ ਕੋਈ ਕਾਰਵਾਈ ਨਹੀਂ ਬੰਦੀ ਸੀ ਜਿਹੜੀ ਕਾਰਵਾਈ ਬੰਦੀ ਤੁਸੀਂ ਕਰ ਲਓ ਇਹ ਕਹਿੰਦੇ ਕੋਈ ਕਾਰਵਾਈ ਨਹੀਂ ਬੰਦੀ ਜੀ ਔਰ ਸਾਡੇ ਕੋਲ ਵੀਡੀਓ ਵੀ ਹੈਗੇ ਜਿਦੇ ਵਿੱਚ ਇਨਾਂ ਨੇ ਕਿਹਾ ਕੋਈ ਕਾਰਵਾਈ ਨਹੀਂ ਬੰਦੀ ਹੁਣ ਸ਼ਰੇਆਮ ਪ੍ਰਸ਼ਾਸਨ ੱਟਕਾ ਕਰ ਰਿਹਾ ਜੀ ਔਰ ਇਹ ਭਾਈ ਸਾਹਿਬ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਇੱਕ ਵਾਰਾਂ ਕਹਿਤਾ ਕੋਈ ਕਾਰਵਾਈ ਨਹੀਂ ਬੰਦੀ ਉਸ ਤੋਂ ੱਟਕੇ ਨਾਲ ਸਾਡੇ ਬੰਦਿਆਂ ਨੂੰ ਖੁਦਾਰ ਰਹੀ ਹੈ ਜੀ ਧੰਨਵਾਦ ਬੋਲੋ ਦੇਖੋ ਜੀ ਸਾਡਾ ਬੂਥ ਜਿਹੜਾ ਹੈ ਖਾਲੀ ਕਰ ਦਿੱਤਾ ਆ ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਰੇ ਦੁਆਲੇ ਤੇ ਤੁਸੀਂ ਆਪੇ ਦੇਖ ਲਓ ਵੀ ਸ਼ਰਿਆਮ ਧੱਕੇਸ਼ਾਹੀ ਚੱਲ ਰਹੀ ਆ ਤੇ ਫੇਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ ਵਿਕਟਮ ਕਾਰਡ ਆਏ ਤੁਹਾਨੂੰ ਦਿਖ ਰਿਹਾ ਹੈ ਵਿਕਟਮ ਕਾਰਡ ਤੁਸੀਂ ਦੇਖੋ ਕਿੱਥੋਂ ਥੱਗ ਇਹਨਾਂ ਨੇ ਫੋਰਸ ਲਾਈ ਹੋਈ ਆ ਮੇਰੇ ਕੋਲ ਫੋਰਸ ਤੁਹਾਡੇ ਮਗਰ ਮਗਰ ਫੋਰਸ ਫਿਰ ਰਹੀ ਏ ਤੁਹਾਡੇ ਕੀ ਪਤਾ ਇਹਨਾਂ ਨੇ ਆ ਸਾਡੇ ਨਾਲ ਜੀ ਇਹ ਸਾਰਾ ਰਸਤਾ ਇਹਨਾਂ ਨੇ ਬਲਾਕ ਕੀਤਾ ਜੀ ਇੱਕ ਉਹਦੇ ਨਾਂ ਤੇ ਤੇ ਆ ਸਾਡਾ ਬੂਥ ਆ ਜੀ ਆ ਦੇਖੋ ਬੂਥ ਕੈਪਟਨਿੰਗ ਤੇ ਹੋਰ ਕੀ ਆ ਜੀ ਆ ਦੇਖੋ ਜੀ ਸਾਡਾ ਬੂਥ ਦੇ ਉੱਤੇ ਫੁੱਲ ਸਲਾਈ ਇਹਨਾਂ ਸਾਰੇ ਜੀ ਲਿਆ ਕੇ ਇੱਕ ਚੈਕਿੰਗ ਦੇ ਬਹਾਨਾ ਲਾ ਕੇ ਜੀ ਲੋ ਜੀ ਚਲੋ ਚਲੋ ਜੀ ਮੀਡੀਆ ਜੀ ਚਲੋ ਫੋਟੋਆਂ ਲਗਾ ਲਓ ਇਹ ਕੀ ਕਰਦੇ ਪਿੰਡ ਦੇ ਜਿਹੜੇ ਵਿਰੋਧੀ ਦਿੰਦੇ ਆ ਇਹ ਆਪਾਂ ਨਿਕਾਲਣ ਲੱਗਿਆ ਹਾਂ ਹਾਂ ਜੀ ਦਿੰਦੇ ਲਗਾ ਲਿਓ ਆਜੋ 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 ਪਤਾ ਕਰ ਬੱਸ ਓਏ ਓਏ ਧੱਕਾ ਕਰ ਰਹੀ ਹੈ ਕਲਾਕੀ ਕਲਾਕੀ ਕਰਦੀ ਆ ਕਰਕੇ ਫੇਰ ਸ਼ਿਕਾਇਤ ਕਰਦੀ ਦੁਬਾਰਾ ਡੀਸੀ ਟਾਈਮ ਯਾਰ ਅੱਗੇ ਭਾਈ ਤੁਸੀਂ ਕੈਮਰਾ ਮਾਰੋ ਇਹ ਪਿੰਡਕ ਸੇਲ ਆ ਜੀ ਭਾਰੀ ਪੁਤਨੇ ਰੋਡ ਜਾਮ ਦੀ ਤੇ ਚਾਰੇ ਚੋਂ ਅੱਗ ਦੇਖ ਲੋ ਜੀ ਕੋਸ ਇਧਰ ਕਾਦੀਵਾਲ ਦਾ ਫੂਟਾ ਜੀ ਆ ਘੱਟੋ ਘੱਟ 20 ਗੱਡੀਆਂ ਪੁਤਨੇ ਲਾਈਆਂ ਜੀ ਸ਼ਰੇ ਆਮ ਤੱਕ ਆ ਕੀਤਾ ਜਾ ਰਿਹਾ ਫੂਟ ਕੈਪਟਨ ਜੀਤੇ ਜਾ ਰਿਹਾ ਖਾਤੀ ਵਰਦੀ ਵਾਲੋਂ ਨਹੀਂ ਪੁਤਨੇ ਲੈਣੇ ਰੱਖ ਕਰਨ ਆਏ ਨੇ ਇੱਥੇ ਯਾਕੀ ਪਲੇ ਕਰਕੇ ਯੂ ਕੈਨ ਨਾਟ ਸ਼ੈਲਟਰ ਐਨੀਵਨ ਕੈਨ ਨਾਟ ਸ਼ੈਲਟਰ ਸੌਰੀ ਸਰ ਸੌਰੀ ਸੌਰੀ ਮੈਂ ਕੈਮਰਾ ਦਿਖਾ ਰਿਹਾ ਜੀ ਮੈਂ ਮੀਡੀਆ ਦਿਖਾ ਰਿਹਾ ਨਹੀਂ ਉਹ ਦਿਖਾ ਦਿਓ ਤੁਸੀਂ ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਆ ਦੇਖੋ ਜੀ ਮੈਂ ਦੇਖੋ ਇਦਾਂ ਨਹੀਂ ਇਦਾਂ ਨਹੀਂ ਨਹੀਂ ਚੁਣਾ ਤੁਸੀਂ ਮੈਨੂੰ ਦੇ ਦਿਓ ਅਲੱਗ ਤਰੀਕੇ ਨਾਲ ਆ ਬਗਿਆੜੀ ਪਿੰਡ ਦੇ ਬਰਾਦਰ ਅਲੱਗ ਤਰੀਕੇ ਨਾਲ ਦੇ ਦਿਓ ਇਦਾਂ ਨਹੀਂ ਨਾ ਤੁਸੀਂ ਦੇ ਦਿਓ ਮੈਂ ਪੈਸੇ ਦੇ ਦੇ ਦਿਓ ਦੇ ਦਿਓ ਕੋਈ ਨਾ ਆਪ ਦੇ ਦਿਓ